ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਕੇਂਦਰ ਵਿੱਚ ਮੋਦੀ 3.0 ਦੀ ਸਰਕਾਰ ਬਣਨ ਤੇ ਭਾਜਪਾ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ। ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਜਪਾ ਲੁਧਿਆਣਾ ਵੱਲੋਂ ਘੰਟਾਘਰ ਚੌਂਕ ਵਿਖੇ ਲੱਡੂ ਵੰਡੇ ਗਏ ਅਤੇ ਪਟਾਕੇ ਚਲਾਏ ਗਏ ਅਤੇ ਢੋਲ ਢਮਾਕਿਆਂ ਨਾਲ ਭੰਗੜੇ ਵੀ ਪਾਏ ਗਏ। ਇਸ ਦੇ ਨਾਲ ਹੀ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਕੇਂਦਰੀ ਮੰਤਰੀ ਬਣਨ ਤੇ ਭਾਜਪਾਈਆਂ ਦਾ ਖੁਸ਼ੀ ਦਾ ਠਿਕਾਣਾ ਨਾ ਰਿਹਾ। ਮੋਦੀ ਜਿੰਦਾਬਾਦ, ਰਵਨੀਤ ਸਿੰਘ ਬਿੱਟੂ ਜਿੰਦਾਬਾਦ ਦੇ ਨਾਅਰੇ ਲਾਉਂਦੇ ਹੋਏ ਇੱਕ ਦੂਜੇ ਦਾ ਮੂੰਹ ਮਿੱਠਾ ਵੀ ਕਰਵਾਇਆ। ਇਸ ਮੌਕੇ ਭਾਜਪਾ ਆਗੂਆਂ ਨੇ ਕਿਹਾ ਕਿ ਦੇਸ਼ ਦੀ ਜਨਤਾ ਨੇ ਇੱਕ ਵਾਰ ਫੇਰ ਮੋਦੀ ਸਰਕਾਰ ਤੇ ਭਰੋਸਾ ਪ੍ਰਗਟਾਇਆ ਹੈ। ਉਹਨਾਂ ਕਿਹਾ ਕਿ ਜੇਕਰ ਤੀਜੀ ਵਾਰ ਮੋਦੀ ਸਰਕਾਰ ਬਣੀ ਤਾਂ ਵਿਕਾਸ ਕਾਰਜਾਂ ਵਿੱਚ ਵੀ ਤੇਜ਼ੀ ਆਵੇਗੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਪਿਛਲੇ 5 ਸਾਲਾਂ ਵਿੱਚ ਜੋ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਸਨ, ਉਹ ਸਾਰੀਆਂ ਜਾਰੀ ਰਹਿਣਗੀਆਂ ਤੇ ਪ੍ਰਧਾਨ ਮੰਤਰੀ ਮੋਦੀ ਦੀ ਸਫਲ ਅਗਵਾਈ ਵਿੱਚ ਅੱਜ ਐਨਡੀਏ ਪਰਿਵਾਰ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ ਦੇ ਨਿਰਮਾਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ 140 ਕਰੋੜ ਪਰਿਵਾਰਕ ਮੈਂਬਰ ਦੀ ਸੇਵਾ ਕਰਨ ਲਈ ਫੇਰ ਸੰਕਲਪਿਤ ਹਨ। ਧੀਮਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਭਾਰਤ ਹੁਣ ਆਪਣੀ ਪੁਰਾਣੀ ਸ਼ਾਨ ਮੁੜ ਬਹਾਲ ਕਰਨ ਵੱਲ ਵਧੇਗਾ। ਇਸ ਮੌਕੇ ਭਾਜਪਾ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਪੁਸ਼ਪਿੰਦਰ ਸਿੰਗਲ, ਪ੍ਰੇਮ ਮਿੱਤਲ, ਕਮਲਜੀਤ ਸਿੰਘ ਕੜਵਲ, ਵਿਪਨ ਸੂਦ ਕਾਕਾ, ਪਰਮਿੰਦਰ ਮਹਿਤਾ, ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਨਰਿੰਦਰ ਸਿੰਘ ਮੱਲੀ, ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਲੱਕੀ ਚੋਪੜਾ, ਸੁਮਨ ਵਰਮਾ, ਹਰਸ਼ ਸ਼ਰਮਾ, ਲੱਕੀ ਸ਼ਰਮਾ, ਜ਼ਿਲ੍ਹਾ ਸਕੱਤਰ ਨਵਲ ਜੈਨ, ਸਤਨਾਮ ਸਿੰਘ ਸੇਠੀ, ਧਰਮਿੰਦਰ ਸ਼ਰਮਾ, ਅੰਕਿਤ ਬੱਤਰਾ, ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਬੁਲਾਰੇ ਨੀਰਜ ਵਰਮਾ, ਸੰਜੀਵ ਚੌਧਰੀ, ਸੁਮਿਤ, ਸੁਰਿੰਦਰ ਕੌਸ਼ਲ, ਵਿਸ਼ਾਲ ਗੁਲਾਟੀ, ਮਹਿਲਾ ਮੋਰਚਾ ਜ਼ਿਲ੍ਹਾ ਜਨਰਲ ਸਕੱਤਰ ਸੀਮਾ ਸ਼ਰਮਾ, ਬੀਸੀ ਦੇ ਪ੍ਰਧਾਨ ਜਸਵਿੰਦਰ ਸਿੰਘ ਸੱਗੂ, ਕਿਸਾਨ ਮੋਰਚਾ ਦੇ ਮੁਖੀ ਸੁਖਦੇਵ ਸਿੰਘ ਗਿੱਲ, ਪ੍ਰਵਾਸੀ ਮੋਰਚਾ ਦੇ ਮੁਖੀ ਰਾਜਕੁਮਾਰ ਭਾਰਦਵਾਜ, ਸੰਤੋਸ਼ ਅਰੋੜਾ, ਸੰਤੋਸ਼ ਵਰਮਾ, ਰੁਪਿੰਦਰ ਕੌਰ ਮੋਗਾ, ਸੰਤੋਸ਼ ਵਿਜ, ਲੀਗਲ ਸੈੱਲ ਦੇ ਮੁਖੀ ਕੇਜੀ ਸ਼ਰਮਾ, ਕਲਚਰ ਸੈੱਲ ਦੇ ਮੁਖੀ ਅਨਿਲ ਮਿੱਤਲ, ਸੀਨੀਅਰ ਸਿਟੀਜ਼ਨ ਸੈੱਲ ਦੇ ਮੁਖੀ ਪ੍ਰਿੰਸੀਪਲ ਵਿਨੋਦ ਕਾਲੀਆ, ਮੰਡਲ ਪ੍ਰਧਾਨ ਮੰਨੂ ਅਰੋੜਾ, ਪ੍ਰਮੋਦ ਕੁਮਾਰ, ਅੰਕੁਰ ਵਰਮਾ, ਹਰਬੰਸ ਸਲੂਜਾ, ਆਸ਼ੀਸ਼ ਗੁਪਤਾ, ਅਮਿਤ ਰਾਏ, ਕੇਸ਼ਵ ਗੁਪਤਾ, ਦੀਪਕ ਡਡਵਾਲ, ਰਾਜੀਵ ਸ਼ਰਮਾ, ਹਿਮਾਂਸ਼ੂ ਕਾਲੜਾ, ਗੌਰਵ ਅਰੋੜਾ, ਅਮਿਤ ਸ਼ਰਮਾ, ਸੁਰੇਸ਼ ਅਗਰਵਾਲ, ਗੁਰਵਿੰਦਰ ਸਿੰਘ ਭਮਰਾ, ਅਮਿਤ ਮਿੱਤਲ, ਸੰਦੀਪ ਵਾਧਵਾ, ਕੇਵਲ ਡੋਗਰਾ, ਬਲਵਿੰਦਰ ਸ਼ਰਮਾ, ਪ੍ਰਗਟ ਸਿੰਘ, ਜੋਗੇਸ਼ ਸ਼ਰਮਾ, ਕੇਵਲ ਡੋਗਰਾ, ਬਲਵਿੰਦਰ ਸਿਆਲ, ਬਲਵਿੰਦਰ ਸਿੰਘ ਬਿੰਦਰ, ਅਸ਼ੋਕ ਰਾਣਾ, ਡਾਕਟਰ ਪਰਮਜੀਤ ਸਿੰਘ, ਰਜਿੰਦਰ ਸ਼ਰਮਾ, ਜਸਵੀਰ ਮਨਚੰਦਾ, ਜਜਵੀਰ ਮਨਚੰਦਾ, ਪ੍ਰਦੀਪ ਪੰਛੀ, ਰਮੇਸ਼ ਜੈਨ ਬਿੱਟਾ, ਜੀਵਨ ਮਹਿਰਾ ਅਤੇ ਅਜੇ ਗੌੜ, ਸਚਿਨ ਮੋਦਗਿਲ ਆਦਿ ਹਜ਼ਾਰਾਂ ਭਾਜਪਾ ਵਰਕਰਾਂ ਨੇ ਸ਼ਮੂਲੀਅਤ ਕੀਤੀ।